ਕੋਰਟ ਦਾ ਵੱਡਾ ਆਦੇਸ਼, ਆਨੰਦ ਮੈਰਿਜ ਐਕਟ ਤਹਿਤ ਰਜਿਸਟ੍ਰੇਸ਼ਨ ਕਰਨ ਦੇ ਦਿੱਤੇ ਹੁਕਮ। ਸੂਬਾ ਸਰਕਾਰਾਂ ਤੇ ਯੂਟੀਜ਼ ਨੂੰ 4 ਮਹੀਨਿਆਂ 'ਚ ਨਿਯਮ ਬਣਾਉਣ ਦੇ ਦਿੱਤੇ ਨਿਰਦੇਸ਼। ਬਠਿੰਡਾ ਬਲਾਸਟ ਕੇਸ 'ਚ news18 ਦੀ ਖਬਰ ਤੇ ਲੱਗੀ ਮੋਹਰ। ਐਸਐਸਪੀ ਬਠਿੰਡਾ ਬੋਲੇ, ਮਨੁੱਖੀ ਬੰਬ ਬਣਨ ਦੀ ਫਿਰਾਕ ਸੀ ਗੁਰਪ੍ਰੀਤ, ਮੁਲਜ਼ਮ ਨੂੰ ਅੱਜ ਕੋਰਟ 'ਚ ਕੀਤਾ ਜਾਏਗਾ ਪੇਸ਼। ਅੰਮ੍ਰਿਤਸਰ 'ਚ ਸਰਕਾਰੀ ਮਹਿਲਾ ਟੀਚਰ ਸਣੇ 6 ਨਸ਼ਾ ਤਸਕਰ ਗ੍ਰਿਫਤਾਰ, ਮੁਲਜ਼ਮਾਂ ਕੋਲੋਂ 9 ਕਿਲੋ ਹੈਰੋਇਨ ਬਰਾਮਦ। ਫੜੇ ਗਏ ਮੁਲਜ਼ਮਾਂ 'ਚ 2 ਮਹਿਲਾਵਾਂ ਤੇ 4 ਪੁਰਸ਼। ਮਨਾਲੀ 'ਚ ਕੰਗਣਾ ਰਣੌਤ ਦਾ ਵਿਰੋਧ, ਸਥਾਨਕ ਲੋਕਾਂ ਨੇ ਦਿਖਾਏ ਕਾਲੇ ਝੰਡੇ ਤਾਂ ਦੂਜੇ ਪਾਸੇ ਲੋਕਾਂ ਦਾ ਦਰਦ ਜਾਣਨ ਪਹੁੰਚੀ ਕੰਗਣਾ ਨੇ ਸੁਣਾਏ ਆਪਣੇ ਦੁੱਖੜੇ, ਕਿਹਾ ਮੇਰੇ ਖੁਦ ਦੇ ਰੈਸਟੋਰੈਂਟ 'ਚ ਕੱਲ 50 ਰੁਪਏ ਦੀ ਹੋਈ ਸੇਲ। ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਬਿਮਾਰੀਆਂ ਦੀ ਰੋਕਥਾਮ ਲਈ ਪੰਜਾਬ ਰੈੱਡ ਕਰਾਸ ਦੀ ਪਹਿਲ। ਗਵਰਨਰ ਨੇ 50 ਫੌਗਿੰਗ ਮਸ਼ੀਨਾਂ ਨੂੰ ਦਿਖਾਈ ਹਰੀ ਝੰਡੀ, 8 ਜ਼ਿਲ੍ਹਿਆਂ 'ਚ ਭੇਜੀਆਂ ਗਈਆਂ ਮਸ਼ੀਨਾਂ। ਰਾਹੁਲ ਗਾਂਧੀ ਨੇ ਕਰਨਾਟਕਾ ਦੇ ਅਲੰਦ 'ਚ 6000 ਵੋਟਰਾਂ ਦੇ ਨਾਂ ਕੱਟੇ ਜਾਣ ਦੀ ਕੋਸ਼ਿਸ਼ ਤੇ ਲਾਏ ਇਲਜ਼ਾਮ। ਕੁਝ ਲੋਕਾਂ ਨੂੰ ਲੈ ਕੇ ਆਏ ਸਾਹਮਣੇ, ਕਿਹਾ ਸਿਸਟਮ ਹਾਈਜੈਕ ਕਰ ਹਟਾਏ ਜਾ ਰਹੇ ਨਾਂ, ਵੋਟ ਚੋਰਾਂ ਨੂੰ ਬਚਾ ਰਿਹਾ ਇਲੈਕਸ਼ਨ ਕਮਿਸ਼ਨ। ਰਾਹੁਲ ਗਾਂਧੀ ਦੇ ਇਲਜ਼ਾਮਾਂ ਨੂੰ ਚੋਣ ਕਮਿਸ਼ਨ ਨੇ ਦੱਸਿਆ ਬੇਬੁਨਿਆਦ, ਕਿਹਾ ਆਨਲਾਈਨ ਡਿਲੀਟ ਨਹੀਂ ਹੋ ਸਕਦੀ ਵੋਟ। ਅਲੰਦ 'ਚ ਅਸੀਂ ਹੀ ਦਰਜ ਕਰਾਈ ਸੀ FIR। BJP ਨੇ ਰਾਹੁਲ ਗਾਂਧੀ ਤੇ ਲਾਇਆ ਝੂਠੀ ਕਹਾਣੀ ਘੜਨ ਦਾ ਇਲਜ਼ਾਮ, ਕਿਹਾ ਕੋਈ ਵੀ ਬੰਬ ਲੈ ਆਉਣ ਰਾਹੁਲ ਹੋ ਜਾਂਦਾ ਹੈ ਫੁੱਸ, ਵੋਟਰਾਂ ਦਾ ਕਰ ਰਹੇ ਨੇ ਅਪਮਾਨ।
हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, news18 punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਕਹਿੰਦੇ ਅਧਿਆਪਕ ਦੇਸ਼ ਦਾ ਨਿਰਮਾਤਾ ਹੁੰਦਾ ਹੈ, ਅਧਿਆਪਕ ਭਵਿੱਖ ਦਾ ਨਿਰਮਾਤਾ ਹੁੰਦਾ ਹੈ, ਅਧਿਆਪਕ ਬੱਚਿਆਂ ਦਾ ਭਵਿੱਖ ਸੰਵਾਰਦਾ ਹੈ ਤੇ ਜਦੋਂ ਉਹੀ ਅਧਿਆਪਕ ਨਸ਼ੇ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਹੋ ਜਾਵੇ ਫਿਰ ਫਰਕ ਤਾਂ ਪੈਂਦਾ ਹੈ। ਸੋ ਅੱਜ ਫਰਕ ਤਾਂ ਪੈਂਦਾ ਹੈ ਦੀ ਸ਼ੁਰੂਆਤ ਅੰਮ੍ਰਿਤਸਰ ਤੋਂ ਜੁੜੀ ਇੱਕ ਖਬਰ ਤੋਂ, ਜਿੱਥੇ ਸਰਕਾਰੀ ਮਹਿਲਾ ਟੀਚਰ ਨੂੰ ਨਸ਼ੇ ਸਮੇਤ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਕੁੱਲ 6 ਮੁਲਜ਼ਮ ਕਾਬੂ ਕੀਤੇ ਨੇ, ਜਿਨ੍ਹਾਂ ਕੋਲੋਂ 9 ਕਿਲੋ ਹੈਰੋਇਨ ਫੜੀ ਹੈ। Harpreet Singh ਉਰਫ ਹੈਪੀ ਜੱਟ ਦੇ ਨਾਲ ਇਹ ਸਾਰੇ ਮੁਲਜ਼ਮ ਸੰਬੰਧਿਤ ਨੇ ਔਰ ਪਾਕਿਸਤਾਨ ਤੋਂ ਹੈਰੋਇਨ ਮੰਗਵਾਉਂਦੇ ਸੀ। ਜੋ ਪੁਲਿਸ ਨੇ ਜਾਣਕਾਰੀ ਦਿੱਤੀ ਹੈ, ਉਹਨਾਂ 'ਚ ਇੱਕ Kulwinder Kaur ਨੂੰ arrest ਕੀਤਾ ਗਿਆ। Kulwinder Kaur ਇੱਕ ਸਰਕਾਰੀ ਟੀਚਰ ਹੈ, ਇੱਕ ਗਵਰਨਮੈਂਟ ਟੀਚਰ ਹੈ, ਪਰ ਨਸ਼ੇ ਦੇ ਮਾਮਲੇ ਦੇ ਵਿੱਚ ਲਿਪਤ ਸੀ, ਨਸ਼ਾ ਤਸਕਰੀ ਦੇ ਵਿੱਚ ਜੁਟੀ ਹੋਈ ਸੀ ਔਰ ਪੂਰੇ ਗੈਂਗ ਦਾ ਪਰਦਾਫਾਸ਼ ਅੰਮ੍ਰਿਤਸਰ ਪੁਲਿਸ ਵੱਲੋਂ ਕੀਤਾ ਗਿਆ। ਪੂਰੇ ਗੈਂਗ ਨੂੰ ਬੇਨਕਾਬ ਕੀਤਾ ਗਿਆ, ਜਿਨ੍ਹਾਂ 'ਚ ਸਰਕਾਰੀ ਟੀਚਰ Kulwinder Kaur ਵੀ arrest ਹੋਈ ਹੈ। ਸੋ ਇੱਕ ਅਧਿਆਪਕ ਜਿਸ ਨੂੰ ਦੇਸ਼ ਦਾ ਨਿਰਮਾਤਾ ਕਿਹਾ ਜਾਂਦਾ ਹੈ, ਜਿਸ ਨੂੰ ਭਵਿੱਖ ਦਾ ਨਿਰਮਾਤਾ ਕਿਹਾ ਜਾਂਦਾ ਹੈ, ਅਗਰ ਉਹ ਨਸ਼ੇ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਹੋ ਜਾਂਦਾ ਤਾਂ ਕਿੱਡੇ ਵੱਡੇ ਸਵਾਲ ਸਾਡੇ ਸਿਸਟਮ ਤੇ ਸਾਡੇ ਸਮਾਜ ਤੇ ਉੱਠਦੇ ਨੇ ਕਿ ਇੱਕ ਅਧਿਆਪਕ ਕਿਸ ਤਰੀਕੇ ਦੀ ਸੇਧ ਦੇ ਰਿਹਾ ਹੈ। ਹਾਲਾਂਕਿ ਕਿਸੇ ਇੱਕ ਦਾ ਕਾਰਾ ਬਾਕੀਆਂ ਤੇ ਲਾਗੂ ਨਹੀਂ ਹੁੰਦਾ ਜਾਂ ਬਾਕੀਆਂ ਨੂੰ ਉਸੇ ਨਜ਼ਰੇ ਨਹੀਂ ਦੇਖਿਆ ਜਾ ਸਕਦਾ, ਪਰ ਜੋ ਜੋ ਵੀ ਐਸਾ ਸ਼ਖਸ ਫੜਿਆ ਜਾਂਦਾ ਹੈ ਜਾਂ ਜੋ ਵੀ ਐਸੇ ਸ਼ਖਸ ਤੋਂ ਕੋਈ ਚੀਜ਼ ਬਰਾਮਦ ਹੁੰਦੀ ਹੈ ਔਰ ਖਾਸ ਕਰਕੇ ਨਸ਼ੇ ਵਰਗੀ ਅਲਾਮਤ ਦੇ ਵਿੱਚ ਜੇ ਕੋਈ ਲਿਪਤ ਪਾਇਆ ਜਾਂਦਾ, ਤਾਂ ਉਹ ਆਪਣੇ ਆਪ 'ਚ ਵਾਕਈ ਇਸ ਪ੍ਰੋਫੈਸ਼ਨ ਦੇ ਲਈ ਵੀ ਬੜੇ ਸ਼ਰਮ ਦੀ ਗੱਲ ਹੈ ਕਿ ਅਧਿਆਪਕ ਹੋ ਕੇ ਤੁਸੀਂ ਨਸ਼ੇ ਦੇ ਮਾਮਲੇ ਦੇ ਵਿੱਚ ਲਿਪਤ ਪਾਏ ਗਏ ਹੋ। ਸੋ ਅੰਮ੍ਰਿਤਸਰ ਪੁਲਿਸ ਨੇ ਬੇਨਕਾਬ ਕੀਤਾ ਹੈ, ਪੂਰਾ ਬਿਊਰਾ ਅੰਮ੍ਰਿਤਸਰ ਪੁਲਿਸ ਵੱਲੋਂ ਦਿੱਤਾ ਗਿਆ ਹੈ ਜਿਹੜੇ ਫੜੇ ਨੇ ਨਸ਼ੇ ਦੇ ਮਾਮਲੇ ਦੇ ਵਿੱਚ, ਔਰ 9 ਕਿਲੋ ਹੈਰੋਇਨ ਇਹਨਾਂ ਕੋਲੋਂ ਰਿਕਵਰ ਕੀਤੀ ਗਈ ਹੈ।
ਇਹਦੇ ਵਿੱਚ ਚਾਰ ਮੁਲਜ਼ਮ ਜਿਹੜੇ ਮੇਲਸ ਉਹ ਫੜੇ ਗਏ ਹੈ। ਔਰ ਇਹ 'ਚ ਬੜਾ ਇੰਟਰਸਟਿੰਗ ਗੱਲ ਹੈ ਕਿ ਦੋ ਜਿਹੜਾ ਇੱਕ ਟੋਟਲੀ ਨੈਟਵਰਕ ਜਾਂ ਕਾਰਟਲ ਸਮਝ ਲਓ, ਉਹ ਲੇਡੀਜ਼ ਆਪਰੇਟਡ ਹੀ ਆ। ਦੋ ਲੇਡੀਜ਼ ਫੜੀਆਂ ਗਈਆਂ, ਜਿਨ੍ਹਾਂ ਚੋਂ ਇੱਕ ਪ੍ਰਾਇਮਰੀ ਸਕੂਲ ਟੀਚਰ ਵੀ ਹੈ। ਔਰ ਦੂਸਰਾ ਇਹਦੇ ਚ ਇੰਪੋਰਟੈਂਟ ਗੱਲ ਹੈ ਕਿ ਹੈਪੀ ਜੱਟ ਇੱਕ ਬੜਾ ਨੋਟੋਰੀਅਸ ਗੈਂਗਸਟਰ ਓਬਲੀਕ ਸਮਗਲਰ ਹੈ ਜੰਡਿਆਲਾ ਗੁਰੂ ਏਰੀਏ ਦਾ, ਜਿਹੜਾ ਕਿ ਫਰਾਰ ਹੈ ਔਰ ਬਾਹਰ ਫੋਰਨ ਬੇਸਡ ਹੈ ਇਸ ਵੇਲੇ। ਉਹ ਇਹ ਰੈਕੇਟ ਰਨ ਕਰ ਰਿਹਾ ਸੀ ਥਰੂ ਪਾਕ ਬੇਸਡ ਸਮਗਲਰਸ। ਇਹਨਾਂ ਦੋਨੋਂ ਨੈਟਵਰਕਸ ਦੇ ਵਿੱਚ ਜਿਹੜਾ ਕਾਮਨ ਪੁਆਇੰਟ ਆ, ਉਹ ਪਾਕਿਸਤਾਨ ਸਮਗਲਰ ਸੀਗੇ। ਜਿਹੜੀਆਂ ਲੇਡੀਜ਼ ਫੜੀਆਂ ਗਈਆਂ, ਜਿਨ੍ਹਾਂ ਤੋਂ 1 kg 4 gram heroin ਫੜੀ ਗਈ ਹੈ, ਜਸਵੀਰ ਕੌਰ, ਨੌਸ਼ਹਿਰਾ ਢਾਲਾ, ਸਰਾਏ ਅਮਾਨਤ ਖਾਨ, ਡਿਸਟ੍ਰਿਕਟ ਤਰਨਤਾਰਨ, 40 ਸਾਲ ਦੀ ਉਮਰ ਆ, ਹਾਊਸ ਵਾਈਫ ਹੈ। ਇਹ ਤੋਂ ਹਾਫ ਕੇਜੀ ਦੇ ਉੱਪਰ ਜਿਹੜੀ ਹੈ ਹੀਰੋਇਨ ਬਰਾਮਦ ਹੋਈ। Kulwinder Kaur ਜਿਹੜੇ ਟੀਚਰ ਹੈ ਗਵਰਨਮੈਂਟ ਪ੍ਰਾਇਮਰੀ ਸਕੂਲ 'ਚ, ਇਹ ਹਵੇਲੀਆਂ, ਜਿਹੜਾ ਕਿ ਕਾਫੀ ਨਟੋਰੀਅਸ ਸਾਡਾ ਪੁਰਾਣਾ ਏਰੀਆ ਹੈਗਾ ਸਰਾਏ ਅਮਾਨਤ ਖਾਨ ਦਾ, ਉਹਨੂੰ ਬਿਲੋਂਗ ਕਰਦੀ ਹੈ। ਇਹ ਤੋਂ ਵੀ ਅੱਧਾ ਕਿਲੋ ਹੀਰੋਇਨ ਬਰਾਮਦ ਹੋਈ।
ਤਾਂ ਸਾਡੇ ਸਹਿਯੋਗੀ ਅਮਿਤ ਸ਼ਰਮਾ ਜੁੜੇ ਨੇ ਇਸ ਤੇ ਹੋਰ ਗੱਲਬਾਤ ਕਰਨ ਦੇ ਲਈ। ਅਮਿਤ, ਪੂਰਾ ਮਾਮਲਾ ਸਮਝਣਾ ਚਾਹਾਂਗੇ ਔਰ ਖਾਸ ਕਰਕੇ ਜਿਹੜੀ ਮਹਿਲਾ ਟੀਚਰ ਦਾ ਜ਼ਿਕਰ ਹੋਇਆ ਜਿਸ ਨੂੰ ਪੁਲਿਸ ਨੇ arrest ਕੀਤਾ ਹੈ, ਉਸ ਮਹਿਲਾ ਟੀਚਰ ਦਾ ਕੀ ਰੋਲ ਹੈ?
ਜੀ ਵਿਜੇ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਕਿ ਪੁਲਿਸ ਦੁਆਰਾ ਇੱਕ ਛੇਹਰਟੇ ਦੇ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਕੋਲੋਂ ਮਹਿਜ 20 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਲੇਕਿਨ ਜਦੋਂ ਉਸ ਦੇ ਫਾਰਵਰਡ ਲਿੰਕ ਨੂੰ ਖੰਗਾਲਣ ਦੀ ਪੁਲਿਸ ਦੁਆਰਾ ਕੋਸ਼ਿਸ਼ ਕੀਤੀ ਗਈ ਤੇ ਇੱਕ ਹੋਰ ਨੌਜਵਾਨ ਹੈ ਗੁਰਪ੍ਰੀਤ ਸਿੰਘ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਕੋਲੋਂ ਕਰੀਬ 5 ਕਿਲੋ ਹੈਰੋਇਨ ਤੇ ਉਸ ਦੇ ਕੋਲੋਂ 3 ਕਿਲੋ ਫੇਰ ਤੋਂ ਹੈਰੋਇਨ ਬਰਾਮਦ ਕੀਤੀ ਗਈ। ਗੁਰਪ੍ਰੀਤ ਕੋਲ ਕੁੱਲ 8 ਕਿਲੋ ਹੈਰੋਇਨ ਬਰਾਮਦ ਕੀਤੀ ਗਈ। ਜਦੋਂ ਪੁਲਿਸ ਦੁਆਰਾ ਲਗਾਤਾਰ ਜਾਂਚ ਕੀਤੀ ਗਈ ਤੇ ਇਸ ਮਹਿਲਾ ਦਾ ਨਾਮ ਵੀ ਸਾਹਮਣੇ ਆਇਆ, ਜਿਹੜੀ ਕਿ ਇੱਕ ਸਕੂਲ ਟੀਚਰ ਸੀ ਅਤੇ ਸਕੂਲ ਟੀਚਰ ਹੋਣ ਦੇ ਨਾਲ ਇਸ ਦੇ ਉੱਪਰ ਕੋਈ ਵੀ ਸ਼ੱਕ ਨਹੀਂ ਕਰਦਾ ਸੀ। ਤੇ ਜਿਸ ਤੋਂ ਪੁਲਿਸ ਦੁਆਰਾ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਸ ਦੇ ਕੋਲੋਂ ਅੱਧਾ ਕਿਲੋ ਹੈਰੋਇਨ ਤੇ ਇਸ ਦੇ ਨਾਲ ਇੱਕ ਹੋਰ ਇਸ ਦੀ ਸਾਥੀ, ਉਸ ਦੇ ਕੋਲੋਂ ਵੀ ਅੱਧਾ ਕਿਲੋ ਹੈਰੋਇਨ ਬਰਾਮਦ ਹੋਈ ਹੈ। ਸੋ ਪੁਲਿਸ ਨੂੰ ਹੈਰਾਨੀ ਜ਼ਰੂਰ ਹੋਈ ਹੈ ਜਦੋਂ ਇੱਕ ਮਹਿਲਾ ਟੀਚਰ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹ ਮਹਿਲਾ ਟੀਚਰ ਇੱਕ ਸਰਕਾਰੀ ਟੀਚਰ ਸੀ। ਸੋ ਲਾਲਚ ਦੇ ਤਹਿਤ ਕੰਮ ਜ਼ਰੂਰ ਜਿਹੜੇ ਹੈਰੋਇਨ ਦਾ ਕੀਤਾ ਜਾ ਰਿਹਾ ਸੀ। ਪਹਿਲਾਂ ਕੋਈ ਮਾਮਲਾ ਵੀ ਦਰਜ ਨਹੀਂ ਸੀ, ਜਿਸ ਦੀ ਵਜ੍ਹਾ ਨਾਲ ਇੱਕ ਮਹਿਲਾ ਟੀਚਰ ਹੋਣ ਦੇ ਬਾਅਦ ਪੁਲਿਸ ਦੁਆਰਾ ਸ਼ੱਕ ਨਹੀਂ ਕੀਤਾ ਜਾਂਦਾ ਸੀ ਇਸ ਦੇ ਉੱਪਰ। ਤੇ ਇਸ ਦਾ ਖੇਪ ਅੱਗੇ ਲੈ ਕੇ ਜਾਣਾ, ਖੇਪ ਨੂੰ ਪਹੁੰਚਾਉਣਾ ਇਸ ਦਾ ਸਭ ਤੋਂ ਇਸ ਦੇ ਵਿੱਚ ਕੰਮ ਹੁੰਦਾ ਸੀ ਤੇ ਇਸ ਦੇ ਵਿੱਚ ਹੈਪੀ ਜੱਟ ਦਾ ਨਾਮ ਵੀ ਸਾਹਮਣੇ ਆਇਆ, ਜਿਸ ਦੀ ਦੇਖ ਰੇਖ ਦੇ ਵਿੱਚ ਇਹ ਸਾਰਾ ਹੈਰੋਇਨ ਦਾ ਨੈਟਵਰਕ ਲਗਾਤਾਰ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਚੱਲ ਰਿਹਾ ਸੀ। ਵਿਜੇ।
ਠੀਕ ਹੈ, ਧੰਨਵਾਦ ਅਮਿਤ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਅੰਮ੍ਰਿਤਸਰ ਪੁਲਿਸ ਨੇ ਇਹ ਜਿਹੜਾ ਨੈਕਸਸ ਸੀ ਇਹ ਕ੍ਰੈਕ ਕੀਤਾ। 6 ਜਣਿਆਂ ਨੂੰ ਹਿਰਾਸਤ 'ਚ ਲਿਆ ਗਿਆ, 4 ਪੁਰਸ਼ ਨੇ ਔਰ 2 ਮਹਿਲਾਵਾਂ ਨੇ, ਜਿਨ੍ਹਾਂ 'ਚੋਂ ਇੱਕ ਸਕੂਲ ਟੀਚਰ ਹੈ। ਤੇ ਗੱਲ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ, ਜਿਵੇਂ ਜਿਵੇਂ ਪਾਣੀ ਉਤਰਦਾ ਜਾ ਰਿਹਾ, ਤਬਾਹੀ ਦੀ ਅਸਲ ਤਸਵੀਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੇ ਹੁਣ ਇਹ ਤਬਾਹੀ ਮਚਾਈ ਆ ਉਸ ਰੇਤੇ ਨੇ ਜੋ ਹੜ੍ਹਾਂ ਨਾਲ ਵਹਿ ਕੇ ਆਇਆ। ਝੋਨਾ ਦਬ ਕੇ ਰਹਿ ਗਿਆ ਤੇ ਹਰੇ ਭਰੇ ਖੇਤ ਰੇਤੇ ਦੇ ਟਿੱਬਿਆਂ 'ਚ ਬਦਲ ਗਏ। ਡੇਰਾ ਬਾਬਾ ਨਾਨਕ ਦੇ ਪਿੰਡ ਗੁਰਚੱਕ 'ਚ ਜਦੋਂ ਸਾਡੀ ਟੀਮ ਗਰਾਊਂਡ ਤੇ ਉਤਰੀ ਤਾਂ ਖੇਤਾਂ 'ਚ ਪੈਰ ਰੱਖਦੇ ਸਾਰ ਹੀ ਪੈਰ ਰੇਤੇ ਦੀ ਦਲਦਲ 'ਚ ਧੱਸਣ ਲੱਗ ਪਏ।
ਗਰਾਊਂਡ ਜ਼ੀਰੋ ਤੇ ਹਾਲਾਤ ਕੀ ਨੇ? ਤਾਂ ਸਭ ਤੋਂ ਪਹਿਲਾਂ ਸ਼ੁਰੂਆਤ ਮੈਂ ਆਪਣੇ ਪੈਰਾਂ ਤੋਂ ਕਰਦਾ, ਕਿਉਂਕਿ ਇਹ ਜਿਹੜੀ ਮਿੱਟੀ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਦੇ ਨਾਲ ਜਿਹੜੀ, ਤਾਂ ਇਸ ਦੇ ਵਿੱਚ ਪੈਰ ਖੁੱਭਦਾ ਹੈ। ਜਿਹੜੇ ਕਿਸਾਨ ਅਕਸਰ ਗੱਲ ਕਰਦੇ ਨੇ ਕਿ ਜਿਹੜੀ ਦਲਦਲ ਹੈ ਇਸ ਦੇ ਵਿੱਚ ਹੱਲੇ ਟਰੈਕਟਰ ਚਲਾਉਣੇ ਵੀ ਮੁਸ਼ਕਿਲ ਨੇ।
ਹਾਲਾਤ ਅਜਿਹੇ ਨੇ ਕਿ ਸਾਰਾ ਝੋਨਾ ਖਰਾਬ ਹੋ ਗਿਆ ਤੇ ਸਿਰਫ ਉਸ ਦੇ ਨਿਸ਼ਾਨ ਹੀ ਬਚੇ ਨੇ।
ਇਸ ਪੈਲੀ ਦੇ ਵਿੱਚ ਝੋਨਾ ਬੀਜਿਆ ਹੋਇਆ ਸੀ, ਜਿਹੜੇ ਪੱਠੇ ਬੀਜੇ ਜਾਂਦੇ ਨੇ ਪਸ਼ੂਆਂ ਦੇ ਲਈ, ਉਹ ਵੀ ਫਸਲ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਹੈ। ਹਰ ਪਾਸੇ ਮਿੱਟੀ ਹੀ ਮਿੱਟੀ ਜਿਹੜੀ ਤੁਹਾਨੂੰ ਨਜ਼ਰ ਆਏਗੀ। ਤਾਂ ਬਿਲਕੁਲ ਸਾਹਮਣੇ ਤੁਸੀਂ ਦੇਖੋ ਕਿ ਜਿਹੜੀ ਨੀਵੀਂ ਜਗ੍ਹਾ ਸੀ ਉੱਥੇ ਰਾਵੀ ਦਰਿਆ ਦਾ ਪਾਣੀ ਹਾਲੇ ਵੀ ਤੁਹਾਨੂੰ ਚੱਲਦਾ ਹੋਇਆ ਨਜ਼ਰ ਆਏਗਾ।
ਦੂਰ ਦੂਰ ਤੱਕ ਜਿੱਥੇ ਵੀ ਨਜ਼ਰ ਜਾਵੇ ਪੈਲੀ ਗੁੰਮ ਹੈ ਤੇ ਰੇਤੇ ਦੇ ਟਿੱਬੇ ਹੀ ਨਜ਼ਰ ਆ ਰਹੇ ਨੇ। ਹਾਲਾਂਕਿ ਪੰਜਾਬ ਸਰਕਾਰ ਨੇ ਮੇਰਾ ਖੇਤ ਮੇਰੀ ਰੇਤ ਸਕੀਮ ਤਹਿਤ ਕਿਸਾਨਾਂ ਨੂੰ ਇਹ ਰੇਤ ਵੇਚਣ ਦਾ ਅਧਿਕਾਰ ਦਿੱਤਾ ਹੈ, ਪਰ ਸਵਾਲ ਇਹ ਹੈ ਕਿ 8-8 10-10 ਫੁੱਟ ਤੱਕ ਜੰਮਿਆ ਰੇਤ ਆਖਿਰ ਕਿਸਾਨ ਕੱਢਣਗੇ ਕਿਵੇਂ? ਤਾਂ ਰੇਤੇ ਦੇ ਟਿੱਬਿਆਂ 'ਚ ਤਬਦੀਲ ਹੋ ਚੁੱਕੀਆਂ ਪੈਲੀਆਂ ਦੀਆਂ ਇਹ ਤਸਵੀਰਾਂ ਪੰਜਾਬ ਦੇ ਕਈ ਹੋਰ ਹਿੱਸਿਆਂ ਤੋਂ ਵੀ ਸਾਹਮਣੇ ਆਈਆਂ। ਤੇ ਤਰਨਤਾਰਨ ਦੇ ਪਿੰਡ ਕਾਲੇ 'ਚ ਤਾਂ ਹਾਲਾਤ ਅਜਿਹੇ ਨੇ ਕਿ ਖੇਤਾਂ 'ਚ ਕਿਸਾਨਾਂ ਦੇ ਗੋਡੇ-ਗੋਡੇ ਤੱਕ ਰੇਤ ਜੰਮੀ ਹੈ। ਤਸਵੀਰ ਕਿਸੇ ਸਮੁੰਦਰ ਦੇ ਕਿਨਾਰੇ ਤੋਂ ਘੱਟ ਨਹੀਂ।
ਜਿੰਨੇ ਚਿਰ ਤੀ ਜਿੰਨਾ ਕੁ ਟਾਈਮ ਦਿੱਤਾ ਵਾ, ਓਨੇ ਟਾਈਮ ਤੀਕਰ ਤੇ ਪਾਣੀ ਹੀ ਮਸਾਂ ਥੱਲੇ ਜਾਣਾ ਵਾ। ਜਿਹੜੀ ਹੁਣ ਇਹ ਜ਼ਮੀਨ ਆ, ਇਹ ਦਲਦਲ ਆ, ਇਹ ਰੇਤਾ ਚੁੱਕਣ ਦੇ ਯੋਗ ਨਹੀਂ ਗੀ। ਜਿਹੜੀ ਚੁੱਕਣ ਦੇ ਯੋਗ ਰੇਤਾ ਵਾ, ਇਹ ਘੱਟ ਤੋਂ ਘੱਟ ਮਹੀਨੇ ਡੇਢ ਮਹੀਨੇ ਤੀਕਰ ਜਿਹੜੀ ਆ ਉਹ ਹੋਣੀ ਆ। ਰਸਤੇ ਬਣਨੇ ਆ।
ਮਤਲਬ ਪਤਾ ਲੱਗੂਗਾ ਕਿ ਉਹ ਰੇਤ ਆ ਕਿ ਕੀ ਆ।
ਹਾਂ, ਕਿੱਥੇ ਰੇਤਾ ਵਾ, ਰਸਤਾ ਬਣੂਗਾ, ਇਹ ਥੋੜਾ ਜਿਹਾ ਪ੍ਰੋਸੀਜਰ ਲੰਮਾ ਵਾ। ਓਨੇ ਚਿਰ ਤੀਕਰ ਜਿਹੜਾ ਵਾ ਟਾਈਮ ਖਤਮ ਹੋ ਜਾਣਾ ਵਾ।
ਕੁਝ ਇਸੇ ਤਰ੍ਹਾਂ ਦੀ ਤਸਵੀਰ ਫਿਰੋਜ਼ਪੁਰ ਤੋਂ ਵੀ ਸਾਹਮਣੇ ਆਈ, ਜਿੱਥੇ ਖੇਤਾਂ 'ਚ ਰੇਤੇ ਦੇ ਪਹਾੜ ਬਣੇ ਹੋਏ ਨੇ। ਫਸਲ ਤਾਂ ਦੂਰ ਦੀ ਗੱਲ, ਕਿਸਾਨ ਦੇ ਪੈਰ ਰੱਖਣ ਲਈ ਵੀ ਜ਼ਮੀਨ ਨਹੀਂ ਬਚੀ।
ਦੱਸੋ 20,000 ਰੁਪਏ ਨਾਲ ਕਿਸਾਨ ਦਾ ਕਿਵੇਂ ਸਰੂਗਾ? ਉਹਨੇ ਘਰ ਵੀ ਚਲਾਉਣਾ ਹੈ, ਬਿਮਾਰੀਆਂ ਵੀ ਇੱਥੇ ਫੈਲਣੀਆਂ, ਉਹਦਾ ਵੀ ਇਲਾਜ ਕਰਾਉਣਾ ਹੈਗਾ, ਜਿੰਨੇ ਵੀ ਕੋਈ ਘਰ ਦੇ ਜੀ ਕਿਸੇ ਦੇ ਬਿਮਾਰ ਹੁੰਦੇ ਆ। ਸੋ ਇੱਕ ਜਿਹੜੀ ਇਹ ਰਾਹਤ ਹੈਗੀ, ਇਹ 50,000 ਕਿੱਲਾ ਘੱਟ ਤੋਂ ਘੱਟ ਕਰਨੀ ਚਾਹੀਦੀ।
ਕਿਸਾਨਾਂ ਨੇ ਪੰਜਾਬ ਸਰਕਾਰ ਤੋਂ ਗੁਹਾਰ ਲਾਈ ਹੈ ਕਿ ਉਹਨਾਂ ਨੂੰ ਪ੍ਰਤੀ ਏਕੜ 50,000 ਰੁਪਏ ਮੁਆਵਜ਼ਾ ਦਿੱਤਾ ਜਾਵੇ। ਹਾਲਾਂਕਿ ਸਰਕਾਰ ਨੇ ਪੀੜਿਤ ਕਿਸਾਨਾਂ ਨੂੰ 20,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਹੈ, ਜਿਸ ਨੂੰ ਕਿਸਾਨ ਕਾਫੀ ਘੱਟ ਦੱਸ ਰਹੇ ਨੇ। ਤਾਂ ਰੇਤਾ ਇਸ ਵੇਲੇ ਕਿਸਾਨਾਂ ਦੇ ਲਈ ਇੱਕ ਵੱਡੀ ਸਿਰਦਰਦੀ ਬਣ ਚੁੱਕਿਆ ਹੈ, ਕਿਉਂਕਿ ਨਾ ਤਾਂ ਉਹ ਰੇਤਾ ਹੈ, ਨਾ ਉਹ ਮਿੱਟੀ ਹੈ, ਨਾ ਉਹ ਭਰਤ ਪਾਉਣ ਦੇ ਕੰਮ ਆ ਸਕਦੀ ਹੈ ਔਰ ਨਾ ਹੀ ਸੀਮੈਂਟ 'ਚ ਮਿਲਾ ਕੇ ਉਸ ਨੂੰ ਪਲਸਤਰ ਦੇ ਲਈ ਵਰਤਿਆ ਜਾ ਸਕਦਾ ਹੈ। ਸੋ ਕਿਸਾਨ ਇਸ ਵੇਲੇ ਦੁਚਿੱਤੀ 'ਚ ਨੇ ਔਰ ਉਹਨਾਂ ਨੂੰ ਇਹ ਚਿੰਤਾ ਵੱਢ ਵੱਢ ਕੇ ਖਾ ਰਹੀ ਹੈ ਕਿ ਆਖਿਰ ਅਸੀਂ ਇਸ ਰੇਤ ਨੂੰ ਚੱਕਾਂਗੇ ਕਿਵੇਂ, ਕਿਉਂਕਿ ਉਸ ਤੋਂ ਵੱਧ ਤਾਂ ਰੇਤ ਤੇ ਖਰਚਾ ਹੀ ਹੋ ਜਾਣਾ ਔਰ ਇਹ ਮੁੱਲ ਵੀ ਕਿਸੇ ਨੇ ਲੈਣੀ ਨਹੀਂ। ਅਗਲੀ ਖਬਰ, ਦਾਦਰੀ ਦੇ ਵਿੱਚ ਇੱਕ ਕਿਸਾਨ ਨੇ ਕਰਜ਼ੇ ਤੋਂ ਪਰੇਸ਼ਾਨ ਹੋ ਕੇ ਡਿਪਟੀ ਕਮਿਸ਼ਨਰ ਤੋਂ ਖੁਦਕੁਸ਼ੀ ਕਰਨ ਦੀ ਮਨਜ਼ੂਰੀ ਦੀ ਗੁਹਾਰ ਲਾਈ ਹੈ। ਦਰਅਸਲ ਪਿੰਡ ਧਾਰਨੀ ਦੇ ਕਿਸਾਨ ਭੂਪ ਸਿੰਘ ਨੇ ਕਈ ਸਾਲ ਪਹਿਲਾਂ ਮਸ਼ਰੂਮ ਦੀ ਖੇਤੀ ਦੇ ਲਈ ਬੈਂਕ ਤੋਂ ਲੋਨ ਲੈ ਕੇ ਪ੍ਰੋਜੈਕਟ ਸ਼ੁਰੂ ਕੀਤਾ ਸੀ, ਪਰ ਪੂਰਾ ਲੋਨ ਭਰਨ ਤੋਂ 3 ਸਾਲ ਬਾਅਦ ਵੀ ਕਿਸਾਨ ਨੂੰ ਨਾ ਤਾਂ ਸਰਕਾਰੀ ਸਬਸਿਡੀ ਮਿਲੀ, ਨਾ ਹੀ ਜ਼ਮੀਨ ਦੀ ਐਨਓਸੀ, ਜਿਸ ਕਰਕੇ ਕਿਸਾਨ ਦੀ ਕਰਜ਼ੇ ਦੀ ਪੰਡ ਵੱਧਦੀ ਗਈ।
मैं पागल बना रखा हूँ, मैं बिल्कुल बदहवास हो चुका हूँ और मेरे पास जीने का कोई रास्ता नहीं है। मैं कर्जदार हो गया हूँ। बैंक से जो मैंने लोन लेके बनाया था, मैंने एक एक पाई पाई बैंक को भर दी
ਆਰਥਿਕ ਪਰੇਸ਼ਾਨੀ ਝੱਲ ਰਹੇ ਕਿਸਾਨ ਦਾ ਕਹਿਣਾ ਹੈ ਕਿ ਉਸਨੇ ਕਈ ਅਧਿਕਾਰੀਆਂ ਦੇ ਚੱਕਰ ਕੱਟੇ, ਸੀਐਮ ਵਿੰਡੋ ਤੱਕ ਪਹੁੰਚ ਕੀਤੀ, ਤਾਂ ਵੀ ਕਿਸੇ ਨੇ ਸਾਰ ਨਹੀਂ ਲਈ ਤੇ ਹੁਣ ਬਰਬਾਦੀ ਨਾ ਝੱਲਦੇ ਹੋਏ ਡੀਸੀ ਦਫ਼ਤਰ ਸਾਹਮਣੇ ਖੁਦਕੁਸ਼ੀ ਦਾ ਫੈਸਲਾ ਕੀਤਾ ਹੈ।
और अब ये टोकन मांगते हैं, टोकन 2 लाख रुपए टोकन दो, नहीं तो आपका पास नहीं करेंगे। जबकि मेरी 16 लाख रुपए सब्सिडी मिलनी थी, मुझे सिर्फ 3.5 लाख रुपए दिए, वो अब वापस मांग रहे हैं।
ਉਧਰ ਡੀਸੀ ਨੇ ਮਾਮਲੇ ਤੇ ਜਾਂਚ ਦਾ ਭਰੋਸਾ ਦਿੱਤਾ। ਹਾਲਾਂਕਿ ਖੇਤੀ ਨੂੰ ਵਧਾਵਾ ਦੇਣ ਲਈ ਸਰਕਾਰ ਵੱਲੋਂ ਸਮੇਂ-ਸਮੇਂ ਤੇ ਯੋਜਨਾਵਾਂ ਸ਼ੁਰੂ ਕੀਤੀਆਂ ਜਾਂਦੀਆਂ ਨੇ, ਪਰ ਜੇਕਰ ਹਰ ਬੂਹੇ ਤੇ ਦਸਤਕ ਦੇਣ ਤੋਂ ਬਾਅਦ ਵੀ ਕਿਸਾਨ ਨੂੰ ਉਹਨਾਂ ਸਕੀਮਾਂ ਦਾ ਲਾਭ ਨਾ ਮਿਲੇ, ਫਿਰ ਫਰਕ ਤਾਂ ਪੈਂਦਾ ਹੈ। ਤੇ ਸਿੱਖ ਡਰਾਈਵਰ ਨਾਲ ਬਦਸਲੂਕੀ ਦੇ ਮਾਮਲੇ 'ਚ ਜੰਮੂ ਦੇ ਐਸਐਸਪੀ ਟ੍ਰੈਫਿਕ ਨੇ ਆਪਣੀ ਗਲਤੀ ਮੰਨ ਕੇ ਮਾਫੀ ਮੰਗੀ। ਦਰਅਸਲ ਐਸਐਸਪੀ ਖਿਲਾਫ ਲੋਕ ਹਾਈਵੇ ਤੇ ਪ੍ਰਦਰਸ਼ਨ ਕਰਕੇ ਉਹਨਾਂ ਨੂੰ ਸਸਪੈਂਡ ਕਰਨ ਤੇ ਜਨਤਕ ਤੌਰ ਤੇ ਮਾਫੀ ਮੰਗਣ ਦੀ ਮੰਗ ਤੇ ਅੜੇ ਹੋਏ ਨੇ। ਵੱਡੀ ਗਿਣਤੀ ਸਿੱਖ ਭਾਈਚਾਰੇ ਦੇ ਲੋਕਾਂ ਤੇ ਟਰਾਂਸਪੋਰਟ ਯੂਨੀਅਨਾਂ ਨੇ ਸੜਕ ਤੇ ਉਤਰ ਕੇ ਅਧਿਕਾਰੀ ਖਿਲਾਫ ਵਿਰੋਧ ਜਤਾਇਆ ਤਾਂ ਐਸਐਸਪੀ ਨੇ ਜਨਤਕ ਤੌਰ ਤੇ ਮਾਫੀ ਮੰਗ ਲਈ।
और उस वाक़े की वजह से अगर मेरे किसी सिख भाई के सेंटिमेंट्स हर्ट हुए हैं तो I really feel bad about it. I have all the respect for Sikh community, for Sikhism, and I have high regard for them. Please be assured on my behalf that I have felt it bad right from the core of my heart.
ਪਰ ਪ੍ਰਦਰਸ਼ਨਕਾਰੀ ਹਲੇ ਵੀ ਐਸਐਸਪੀ ਦੀ ਪ੍ਰਦਰਸ਼ਨ ਵਾਲੀ ਥਾਂ ਤੇ ਆ ਕੇ ਮਾਫੀ ਮੰਗਣ ਦੀ ਮੰਗ ਤੇ ਅੜੇ ਹੋਏ ਨੇ, ਨਾਲ ਹੀ ਪੁਲਿਸ ਅਧਿਕਾਰੀ ਦੀ ਸਸਪੈਂਸ਼ਨ ਦੀ ਮੰਗ ਕਰ ਰਹੇ ਨੇ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਜੰਮੂ 'ਚ ਹੜ੍ਹਾਂ ਤੇ ਭਾਰੀ ਮੀਂਹ ਕਰਕੇ ਕਈ ਟਰੱਕ ਫਸੇ ਹੋਏ ਸੀ ਤੇ ਇਸੇ ਦੌਰਾਨ ਰੂਟ ਡਾਈਵਰਟ ਕਰਨ ਨੂੰ ਲੈ ਕੇ ਟਰੱਕ ਡਰਾਈਵਰਾਂ ਤੇ ਐਸਐਸਪੀ ਟ੍ਰੈਫਿਕ ਵਿਚਾਲੇ ਬਹਿਸ ਹੋ ਗਈ। ਇਸ ਦੌਰਾਨ ਐਸਐਸਪੀ ਟ੍ਰੈਫਿਕ ਨੇ ਸਿੱਖ ਡਰਾਈਵਰ ਨੂੰ ਥੱਪੜ ਮਾਰਿਆ ਤੇ ਉਸ ਦੀ ਪੱਗ ਲਹਿ ਗਈ ਤੇ ਵੀਡੀਓ ਸਾਹਮਣੇ ਆਉਣ ਤੇ ਵਿਵਾਦ ਗਰਮਾ ਗਿਆ। ਤੇ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਹੁਣ ਪ੍ਰਵਾਸੀਆਂ ਦੇ ਖਿਲਾਫ ਪਾਏ ਗਏ ਮਤਿਆਂ ਤੋਂ ਬਾਅਦ ਗੜਸ਼ੰਕਰ ਦੇ ਪਿੰਡ ਬੀਰਮਪੁਰ ਦੇ ਵਿੱਚ ਵੀ ਪੰਚਾਇਤ ਵੱਲੋਂ ਪ੍ਰਵਾਸੀਆਂ ਨਾਲ ਸੰਬੰਧਿਤ ਕਈ ਫੈਸਲੇ ਲਏ ਗਏ। ਪਿੰਡ ਬੀਰਮਪੁਰ 'ਚ ਆਮ ਇਜਲਾਸ ਸੱਦਿਆ ਗਿਆ, ਜਿਸ 'ਚ ਪ੍ਰਵਾਸੀਆਂ ਦੇ ਪਿੰਡ 'ਚ ਰਹਿਣ ਤੇ ਵੋਟਾਂ ਬਣਾਉਣ ਤੇ ਪਾਬੰਦੀ ਲਾਉਣ ਦਾ ਮਤਾ ਪਾਇਆ ਗਿਆ। ਪੰਚਾਇਤ ਮੁਤਾਬਕ ਕਿਸੇ ਵੀ ਪ੍ਰਵਾਸੀ ਦੇ ਕੰਮ ਕਰਨ ਤੇ ਮਨਾਹੀ ਨਹੀਂ, ਪਰ ਸੁਰੱਖਿਆ ਦੇ ਮੱਦੇਨਜ਼ਰ ਵੈਰੀਫਿਕੇਸ਼ਨ ਲਾਜ਼ਮੀ ਹੈ।
ਜਿਹੜੇ ਪ੍ਰਵਾਸੀ ਮਜ਼ਦੂਰ ਆਏ ਹੋਏ ਆ, ਅਸੀਂ ਉਹ ਆ ਕੇ ਕੰਮ ਜ਼ਰੂਰ ਕਰਨ, ਅਸੀਂ ਕੰਮ ਤੋਂ ਨਹੀਂ ਕਿਸੇ ਨੂੰ ਰੋਕਦੇ, ਕਿਉਂਕਿ ਉਹ ਸਾਡੇ ਦੇਸ਼ ਦੇ ਵਾਸੀ ਆ, ਠੀਕ ਆ। ਕਿਸੇ ਦਾ ਵੀ ਅਧਿਕਾਰ ਹੈਗਾ ਕਿਤੇ ਜਾ ਕੇ ਕੰਮ ਕਰ ਸਕਦੇ ਆ, ਪਰ ਜਿਹੜੇ ਲੋਕ ਕੰਮ ਕਰਨ ਆਉਂਦੇ ਆ ਉਹਨਾਂ ਦੇ ਵੀ ਆਧਾਰ ਕਾਰਡ ਲਏ ਜਾਣ, ਆਧਾਰ ਕਾਰਡ ਕਰਕੇ ਉਹਨਾਂ ਦੀ ਵੈਰੀਫਿਕੇਸ਼ਨ ਕਰਾਈ ਜਾਵੇ ਅਤੇ ਜਿਹੜਾ ਬੰਦਾ ਲੈ ਕੇ ਆ ਰਿਹਾ, ਕੰਮ ਕਰਵਾ ਰਿਹਾ, ਉਹ ਉਹਦੀ ਜ਼ਿੰਮੇਵਾਰੀ ਚੱਕੇ।
ਪੰਚਾਇਤ ਨੇ ਫੈਸਲਾ ਕੀਤਾ ਕਿ ਜਿਸ ਦੇ ਖੇਤ 'ਚ ਮਜ਼ਦੂਰ ਕੰਮ ਕਰਨਗੇ, ਉਸ ਦੀ ਪੂਰੀ ਜ਼ਿੰਮੇਵਾਰੀ ਸੰਬੰਧਿਤ ਕਿਸਾਨ ਦੀ ਹੋਏਗੀ। ਇਸ ਦੇ ਨਾਲ ਹੀ ਪ੍ਰਵਾਸੀਆਂ ਦੇ ਪਿੰਡ 'ਚ ਜਾਇਦਾਦ ਖਰੀਦਣ ਤੇ ਵੀ ਰੋਕ ਰਹੇਗੀ।
ਜਿਸ ਕਰਕੇ ਪਿੰਡ ਵੱਲੋਂ ਇੱਕ ਆਮ ਇਜਲਾਸ ਰੱਖਿਆ ਗਿਆ ਸੀਗਾ ਅਤੇ ਸਾਰਾ ਪਿੰਡ ਇਹੀ ਚੀਜ਼ ਚਾਹੁੰਦਾ ਸੀਗਾ ਕਿ ਇਹਨਾਂ ਨੂੰ ਆਓ, ਸਿਰਫ ਆਓ, ਜਿੰਨਾ ਟਾਈਮ ਇਹਨਾਂ ਦਾ ਕੰਮ ਦਾ ਸੀਜ਼ਨ ਹੈ ਨਾ, ਉਨਾ ਟਾਈਮ ਆਪਣਾ ਕੰਮ ਕਰਨ ਅਤੇ ਆਪਦਾ ਕੰਮ ਕਰਕੇ ਵਾਪਸੀ ਚਲੇ ਜਾਣ।
ਦੱਸ ਦਈਏ ਕਿ ਹੁਸ਼ਿਆਰਪੁਰ ਦੇ ਦੀਪਨਗਰ 'ਚ ਪ੍ਰਵਾਸੀ ਵੱਲੋਂ ਮਾਸੂਮ ਨਾਲ ਕੀਤੀ ਦਰਿੰਦਗੀ ਤੋਂ ਬਾਅਦ ਲਗਾਤਾਰ ਮਾਹੌਲ ਗਰਮਾਉਂਦਾ ਜਾ ਰਿਹਾ ਹੈ। ਤਾਂ ਪ੍ਰਵਾਸੀਆਂ ਦੇ ਮਾਮਲੇ ਦੇ ਵਿੱਚ ਪੰਚਾਇਤਾਂ ਵੱਲੋਂ ਥੋੜਾ ਜਿਹਾ ਰਵੱਈਏ ਦੇ ਵਿੱਚ ਫਰਕ ਆਇਆ ਜਾਂ ਥੋੜਾ ਜਿਹਾ ਰਵੱਈਆ ਢਿੱਲਾ ਕੀਤਾ ਗਿਆ ਹੈ, ਪਹਿਲਾਂ ਕੀਤੀ ਜ਼ਿਆਦਾ ਸਖਤੀ ਤੋਂ ਬਾਅਦ, ਪਰ ਗੱਲ ਸੁਰੱਖਿਆ ਤੇ ਖੜੀ ਹੈ। ਹਰ ਕਿਸੇ ਨੂੰ ਆਧਾਰ ਕਾਰਡ ਦੇਣਾ ਹੋਏਗਾ, ਜੋ ਵੀ ਪ੍ਰਵਾਸੀ ਨੂੰ ਲਾਏਗਾ ਉਸ ਦੀ ਜ਼ਿੰਮੇਵਾਰੀ ਉਸ ਸੰਬੰਧਿਤ ਕਿਸਾਨ ਦੀ ਹੋਏਗੀ ਤੇ ਜਦੋਂ ਸ਼ਰਤਾਂ ਲਾਜ਼ਮੀ ਕਰ ਦਿੱਤੀਆਂ ਜਾਣ ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ, ਰਾਹੁਲ ਗਾਂਧੀ ਨੇ ਇੱਕ ਵਾਰ ਮੁੜ ਤੋਂ ਵੋਟ ਚੋਰੀ ਦੇ ਇਲਜ਼ਾਮ ਲਾਉਂਦਿਆਂ ਚੋਣ ਕਮਿਸ਼ਨ ਨੂੰ ਕਟਹਿਰੇ 'ਚ ਖੜਾ ਕਰਨ ਦੀ ਕੋਸ਼ਿਸ਼ ਕੀਤੀ ਤੇ ਆਪਣੇ ਕਥਿਤ ਹਾਈਡਰੋਜਨ ਬੰਬ ਜਿਹੇ ਧਮਾਕੇਦਾਰ ਖੁਲਾਸੇ 'ਚ ਮੁੱਖ ਚੋਣ ਕਮਿਸ਼ਨਰ ਗਿਆਨੇਸ਼ ਕੁਮਾਰ ਤੇ ਗੜਬੜੀ ਕਰਨ ਵਾਲਿਆਂ ਨੂੰ ਬਚਾਉਣ ਦੇ ਇਲਜ਼ਾਮ ਲਾਏ। 31 ਮਿੰਟ ਦੀ ਪ੍ਰੈਜੈਂਟੇਸ਼ਨ 'ਚ ਰਾਹੁਲ ਨੇ ਗੰਭੀਰ ਇਲਜ਼ਾਮ ਲਾਏ ਕਿ ਚੋਣ ਕਮਿਸ਼ਨ ਜਾਣਬੁੱਝ ਕੇ ਕਾਂਗਰਸ ਦੀਆਂ ਵੋਟਾਂ ਨੂੰ ਨਿਸ਼ਾਨਾ ਬਣਾ ਰਿਹਾ ਹੈ ਤੇ ਉਹਨਾਂ ਦੇ ਨਾਮ ਡਿਲੀਟ ਕਰ ਰਿਹਾ ਹੈ।
ज्ञानेश कुमार जी, आप अपना काम कीजिए।
नहीं तो पूरा हिंदुस्तान, हिंदुस्तान के सारे के सारे युवा इस बात को एक्सेप्ट करेंगे कि आप हिंदुस्तान के संविधान की रक्षा नहीं कर रहे हो और वोट चोरों की आप मदद कर रहे हो।
ਰਾਹੁਲ ਨੇ ਦਾਅਵਾ ਕੀਤਾ ਕਿ ਕਰਨਾਟਕਾ ਦੇ ਆਲੰਦ 'ਚ 6018 ਵੋਟਾਂ ਦੇ ਨਾਂ ਕੱਟਣ ਦੀ ਕੋਸ਼ਿਸ਼ ਕੀਤੀ ਗਈ, ਪਰ ਚੋਰੀ ਫੜੀ ਗਈ।
12 वोटर्स को 14 मिनट अलंद में 6018 वोटर्स डिलीट हुए। पता क्या लगा कि कोई ना कोई वोटर डिलीशन सिस्टमैटिकली ऑर्गेनाइज तरीके से, सेंट्रलाइज तरीके से किया।
ਰਾਹੁਲ ਦੇ ਇਲਜ਼ਾਮਾਂ ਨੂੰ ਨਕਾਰਦਿਆਂ ਚੋਣ ਕਮਿਸ਼ਨ ਨੇ ਕਿਹਾ ਕਿ ਕੋਈ ਵੀ ਵੋਟ ਆਨਲਾਈਨ ਡਿਲੀਟ ਨਹੀਂ ਹੋ ਸਕਦੀ। ਇਸੀ ਮੁਤਾਬਕ ਆਲੰਦ 'ਚ ਉਹਨਾਂ ਦੇ ਵੱਲੋਂ ਹੀ FIR ਦਰਜ ਕਰਵਾਈ ਗਈ ਸੀ। ਤੇ ਰਾਹੁਲ ਦੇ ਵੋਟ ਚੋਰੀ ਵਾਲੇ ਇਲਜ਼ਾਮਾਂ ਨੂੰ ਲੈ ਕੇ ਬੀਜੇਪੀ ਨੇ ਵੀ ਤਿੱਖਾ ਪਲਟਵਾਰ ਕੀਤਾ। ਤੇ ਭਾਜਪਾ ਸਾਂਸਦ ਅਨੁਰਾਗ ਠਾਕੁਰ ਨੇ ਕਿਹਾ ਕਿ ਰਾਹੁਲ ਗਾਂਧੀ ਧਮਾਕਾ ਕਰਨ ਆਏ ਸੀ, ਪਰ ਡਰਾਮਾ ਕਰਕੇ ਚਲੇ ਗਏ। ਭਾਜਪਾ ਨੇ ਸਵਾਲ ਪੁੱਛਿਆ ਕਿ ਰਾਹੁਲ ਇਲਜ਼ਾਮ ਤਾਂ ਬਹੁਤ ਆਸਾਨੀ ਨਾਲ ਲਾ ਦਿੰਦੇ ਨੇ, ਪਰ ਇਹਨਾਂ ਇਲਜ਼ਾਮਾਂ ਤੇ ਹਲਫਨਾਮਾ ਕਿਉਂ ਨਹੀਂ ਦਿੰਦੇ?
ये आए तो धमाका करने थे, लेकिन ड्रामा करके चले गए। और अगर इतना ही दम आपके तर्कों में है तो आप कोर्ट क्यों नहीं जाते? इलेक्शन कमीशन ने तो आपको बार बार कहा सबूत दो, हल्फनामा दो, ना आप सबूत दे पाते हो और गलत आरोप लगाते हो।
ਇਸ ਦੇ ਨਾਲ ਹੀ ਭਾਜਪਾ ਨੇ ਕਿਹਾ ਕਿ ਰਾਹੁਲ ਗਾਂਧੀ ਦੀ ਅਗਵਾਈ ਹੇਠ ਕਾਂਗਰਸ ਕਰੀਬ 90 ਚੋਣਾਂ ਹਾਰ ਚੁੱਕੀ ਹੈ। ਉਹਨਾਂ ਦੀ ਹਤਾਸ਼ਾ ਦਿਨ ਬ ਦਿਨ ਵੱਧਦੀ ਜਾ ਰਹੀ ਹੈ, ਜਿਸ ਕਰਕੇ ਮੁਆਫੀ ਮੰਗਣਾ ਅਤੇ ਅਦਾਲਤਾਂ ਦੀ ਝਾੜ ਖਾਣੀ ਰਾਹੁਲ ਦੀ ਰੂਟੀਨ ਬਣ ਚੁੱਕੀ ਹੈ।
और बार बार आरोप लगाने के बाद माफी मांगने का काम और कोर्ट से फटकार खाने का काम राहुल है। आप देखिए, राफेल हो, चौकीदार चोर हो, या फिर सावरकर जी या आरएसएस की बात, या फिर पेगासस के मामले, इन सब पे इनको फटकार ही लगी है। कई बार कोर्ट में माफी मांगनी पड़ी।
ਕਾਬਲੇ ਗੌਰ ਹੈ ਕਿ ਰਾਹੁਲ ਗਾਂਧੀ ਨੇ ਵੋਟ ਚੋਰੀ ਦੇ ਮੁੱਦੇ ਤੇ ਦੂਜੀ ਵਾਰ ਪ੍ਰੈਸ ਕਾਨਫਰੰਸ ਕਰਕੇ ਗੰਭੀਰ ਇਲਜ਼ਾਮ ਲਾਏ। ਸਵਾਲ ਇਹ ਹੈ ਕਿ ਰਾਹੁਲ ਗਾਂਧੀ ਇਹ ਇਲਜ਼ਾਮ ਲਾ ਕੇ ਬਿਹਾਰ ਵਿਧਾਨ ਸਭਾ ਚੋਣਾਂ ਨੂੰ ਕੀ ਸਾਧਣ ਦੀ ਕੋਸ਼ਿਸ਼ ਕਰ ਰਹੇ ਨੇ? ਤੇ ਦਿੱਲੀ ਦੇ ਥਾਣਾ ਮੰਦਰ ਇਲਾਕੇ ਦੇ ਵਿੱਚ ਪੁਲਿਸ ਦੀ ਗੱਡੀ ਨਾਲ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ, ਜਿਸ 'ਚ ਇੱਕ ਚਾਹ ਵੇਚਣ ਵਾਲੇ ਦੀ ਮੌਤ ਹੋ ਗਈ। ਦਰਅਸਲ PCR ਦੀ ਵੈਨ ਤੇਜ਼ ਰਫ਼ਤਾਰ ਇੱਕ ਚਾਹ ਵਾਲੀ ਦੁਕਾਨ 'ਚ ਵੜ ਗਈ ਤੇ ਦੁਕਾਨਦਾਰ ਨੂੰ ਕੁਚਲ ਦਿੱਤਾ। ਪ੍ਰਦਰਸ਼ਨਕਾਰੀਆਂ ਨੇ ਇਲਜ਼ਾਮ ਲਾਇਆ ਕਿ ਪੁਲਿਸ ਮੁਲਾਜ਼ਮ ਨਸ਼ੇ ਦੀ ਹਾਲਤ 'ਚ ਸਨ ਤੇ ਗੱਡੀ ਸ਼ਰਾਬ ਦੀਆਂ ਬੋਤਲਾਂ ਵੀ ਮਿਲੀਆਂ ਨੇ।
मतलब पुलिस की गाड़ी थी, दो लोग थे उसमें, एक लड़की भी थी और नशे में एकदम बिल्कुल धुत थे। गाड़ी यहाँ से चढ़ाए सर, एक बैग लेके जाके ऊपर चढ़ गई गाड़ी।
ਉਧਰ ਪੁਲਿਸ ਅਧਿਕਾਰੀਆਂ ਮੁਤਾਬਕ ਗੱਡੀ ਡਰਾਈਵ ਕਰ ਰਹੇ ਮੁਲਾਜ਼ਮ ਨੇ ਗਲਤੀ ਨਾਲ ਰੇਸ ਦੇ ਦਿੱਤੀ, ਜਿਸ ਕਰਕੇ ਗੱਡੀ ਦਾ ਬੈਲੈਂਸ ਵਿਗੜ ਗਿਆ। ਪੁਲਿਸ ਨੇ ਮ੍ਰਿਤਕ ਦੇ ਪਰਿਵਾਰ ਨੂੰ ਮੁਆਵਜ਼ੇ ਦਾ ਭਰੋਸਾ ਦਿੱਤਾ ਹੈ।
जो भी इंसिडेंट हुआ ये दुर्भाग्यपूर्ण है और पुलिस इसमें एज पर जो लॉ है उसके हिसाब से हम कार्रवाई कर रहे हैं और जो मृतक है उसके परिवारजन को जो भी हमारे से बेस्ट से बेस्ट मदद करने की कोशिश करेंगे और जो भी उसको कंपनसेशन मिलना है एज पर रूल वो मिलेगा।
ਪੁਲਿਸ ਦੀ ਇੱਕ ਗਲਤੀ ਨਾਲ ਇੱਕ ਵਿਅਕਤੀ ਦੀ ਜਾਨ ਚਲੀ ਗਈ ਤੇ ਜਦੋਂ ਕਾਨੂੰਨ ਦੇ ਰਖਵਾਲੇ ਹੀ ਗਲਤੀ ਨਾਲ ਜਾਨ ਲੈਣ ਵਾਲੇ ਬਣ ਜਾਣ ਤਾਂ ਫਿਰ ਫਰਕ ਤਾਂ ਪੈਂਦਾ ਹੈ। ਤੇ ਬਿਆਸ ਦੇ ਰਈਆ 'ਚ ਪੁਲਿਸ ਨੇ ਇੱਕ ਡਾਕਟਰ ਤੇ ਫਾਇਰਿੰਗ ਕਰਨ ਵਾਲੇ ਦੋ ਮੁਲਜ਼ਮਾਂ ਦਾ ਐਨਕਾਊਂਟਰ ਕਰਕੇ ਉਹਨਾਂ ਨੂੰ ਕਾਬੂ ਕਰ ਲਿਆ। ਪੁਲਿਸ ਨੇ ਰਮਦਾਸ ਦੇ ਪਿੰਡ ਸੁਧਾਰ ਤੋਂ ਬਾਬਾ ਬਕਾਲਾ ਦੇ ਰਈਆ ਤੱਕ, ਯਾਨੀ ਲਗਭਗ 130 ਕਿਲੋਮੀਟਰ ਤੱਕ ਮੁਲਜ਼ਮਾਂ ਦੀ ਬਾਈਕ ਦਾ ਪਿੱਛਾ ਕੀਤਾ ਤੇ ਅਖੀਰ ਬਾਈਕ ਸਲਿੱਪ ਹੋਣ ਕਰਕੇ ਬਦਮਾਸ਼ ਨਹਿਰ ਕਿਨਾਰੇ ਡਿੱਗ ਗਏ। ਪੁਲਿਸ ਤੇ ਬਦਮਾਸ਼ਾਂ ਵਿਚਾਲੇ ਮੁੱਠਭੇੜ ਹੋਈ। ਮੁਕਾਬਲੇ ਦੌਰਾਨ ਗੈਂਗਸਟਰਾਂ ਨੇ ਪੁਲਿਸ ਵੱਲ 4 ਰਾਊਂਡ ਫਾਇਰ ਕੀਤੇ, ਜਿਸ ਚੋਂ ਇੱਕ ਗੋਲੀ SHO ਦੀ ਬਾਂਹ ਕੋਲੋਂ ਕ੍ਰਾਸ ਹੋ ਕੇ ਲੰਘ ਗਈ। ਤਾਂ ਪੁਲਿਸ ਨੇ ਜਵਾਬੀ ਕਾਰਵਾਈ ਕਰਦੇ ਹੋਏ 3 ਰਾਊਂਡ ਫਾਇਰ ਕੀਤੇ, ਜਿਸ 'ਚ ਦੋਵੇਂ ਗੈਂਗਸਟਰਾਂ ਦੇ ਲੱਤਾਂ 'ਚ ਗੋਲੀਆਂ ਲੱਗਣ ਨਾਲ ਉਹ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਪੁਲਿਸ ਨੇ ਕਾਬੂ ਕਰ ਲਿਆ।
ਇਹਨਾਂ ਕੋਲੋਂ ਫਿਲਹਾਲ ਇੱਕ ਮੋਟਰਸਾਈਕਲ ਜਿਹੜਾ ਸੀਗਾ, ਇਹ ਉਹਦੇ ਤੇ ਆਏ ਸੀਗੇ, ਉਹ ਮੋਟਰਸਾਈਕਲ ਬਰਾਮਦ ਹੋਇਆ ਤੇ ਦੋ ਇਹਨਾਂ ਕੋਲ ਪਿਸਟਲ ਸੀਗੇ 30 ਬੋਰ ਦੇ, ਜਿਹਦੇ ਤੋਂ ਇਹਨਾਂ ਨੇ ਫਾਇਰ ਕੀਤੇ ਸੀਗੇ, ਉਹ ਦੋਵੇਂ ਪਿਸਟਲ ਵੀ ਬਰਾਮਦ ਹੋ ਗਏ।
ਕਾਬੂ ਕੀਤੇ ਗਏ ਮੁਲਜ਼ਮਾਂ ਦੀ ਉਮਰ 20-20 ਸਾਲ ਦੇ ਕਰੀਬ ਹੈ ਤੇ ਦੋਵੇਂ ਮੁਲਜ਼ਮ ਗੈਂਗ ਜੀਵਨ ਫੌਜੀ ਦੇ ਨਿਰਦੇਸ਼ਾਂ ਤੇ ਗੈਰ ਕਾਨੂੰਨੀ ਗਤੀਵਿਧੀਆਂ ਕਰਦੇ ਸੀ। ਪੁਲਿਸ ਨੇ ਦੋਨਾਂ ਕੋਲੋਂ ਬਾਈਕ ਸਣੇ ਕਈ ਹਥਿਆਰ ਬਰਾਮਦ ਕੀਤੇ ਨੇ।
ਦੱਸਿਆ ਜਾ ਰਿਹਾ ਕਿ ਜੀਵਨ ਫੌਜੀ ਦੇ ਲਈ ਇਹ ਜਿਹੜੇ ਕੰਮ ਕਰ ਰਿਹਾ ਸੀ ਜੀ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਦਾਂ ਦੇ ਜਿਹੜੀ ਸ਼ਹਿ ਤੇ ਜਿਹੜੇ ਇਹ ਬਾਹਰ ਬੈਠੇ ਗੈਂਗਸਟਰ ਐਲੀਮੈਂਟਸ ਦੇ ਸ਼ਹਿ ਤੇ ਜਿਹੜੇ ਇੱਥੇ ਦੇ ਮਾਸੂਮ ਨਿਰਦੋਸ਼ ਵਿਅਕਤੀ ਬੱਚੇ ਜਿਹੜੇ, ਉਹਨਾਂ ਨੂੰ ਇਹ ਰਿਕਰੂਟ ਕਰਕੇ ਚੰਦ ਪੈਸਿਆਂ ਲਈ ਇਹ ਉਹਨਾਂ ਤੋਂ ਗਲਤ ਕੰਮ ਕਰਾਉਂਦੇ ਨੇ, ਗੰਦੇ ਕੰਮ ਕਰਾਉਂਦੇ ਨੇ।
ਦੱਸ ਦਈਏ ਕਿ ਮੁਲਜ਼ਮਾਂ ਨੇ 12 ਸਤੰਬਰ ਨੂੰ ਅਜਨਾਲਾ ਦੇ ਸੁਧਾਰ 'ਚ ਇੱਕ ਡਾਕਟਰ ਤੇ ਫਿਰੌਤੀ ਨੂੰ ਲੈ ਕੇ ਫਾਇਰਿੰਗ ਕੀਤੀ ਸੀ, ਜਿਸ ਮਾਮਲੇ 'ਚ ਪੁਲਿਸ ਨੇ ਕਾਰਵਾਈ ਕਰਦਿਆਂ ਮੁਲਜ਼ਮਾਂ ਨੂੰ ਕਾਬੂ ਕੀਤਾ ਹੈ। ਤਾਂ ਡਾਕਟਰ ਤੇ ਜਿਹੜਾ ਰੰਗਦਾਰੀ ਦੇ ਲਈ ਗੋਲੀਆਂ ਚਲਾਈਆਂ ਗਈਆਂ ਸੀ ਜਾਂ ਡਰਾਉਣ ਦੇ ਲਈ ਗੋਲੀਆਂ ਚਲਾਈਆਂ ਗਈਆਂ ਸੀ, ਪਹਿਲਾਂ ਵੀ ਰੰਗਦਾਰੀ ਮੰਗੀ ਜਾ ਰਹੀ ਸੀ ਪਰ ਨਾ ਦੇਣ ਤੇ ਇਹ ਫਾਇਰਿੰਗ ਕਰਵਾਈ ਗਈ ਔਰ ਜਿਵੇਂ ਪੁਲਿਸ ਦੱਸ ਰਹੀ ਹੈ ਕਿ ਇਹ ਸਾਰਾ ਕੁਝ ਬਾਹਰ ਬੈਠੇ ਗੈਂਗਸਟਰਾਂ ਵੱਲੋਂ ਕਰਵਾਇਆ ਗਿਆ। ਪਰ ਜਦੋਂ ਇਹੋ ਜਿਹੇ ਹੀਨੀਅਸ ਕ੍ਰਾਈਮ ਦੇ ਵਿੱਚ 20-20 ਸਾਲ ਦੇ ਮੁੰਡਿਆਂ ਨੂੰ ਜੋੜ ਲਿਆ ਜਾਵੇ ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ, ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਭਾਰਤ, ਪਾਕਿਸਤਾਨ ਸਮੇਤ 23 ਦੇਸ਼ਾਂ ਨੂੰ ਡਰੱਗ ਪ੍ਰੋਡਕਸ਼ਨ ਕਰਨ ਵਾਲੇ ਦੇਸ਼ਾਂ ਦੀ ਸੂਚੀ 'ਚ ਸ਼ਾਮਿਲ ਕਰ ਲਿਆ। ਰਾਸ਼ਟਰਪਤੀ ਟਰੰਪ ਨੇ ਅਮਰੀਕੀ ਸੰਸਦ 'ਚ ਪ੍ਰੈਜ਼ੀਡੈਂਸ਼ੀਅਲ ਡਿਟਰਮੀਨੇਸ਼ਨ ਰਿਪੋਰਟ ਸੌਂਪੀ ਤੇ ਰਿਪੋਰਟ 'ਚ ਚੀਨ, ਅਫਗਾਨਿਸਤਾਨ, ਭਾਰਤ, ਪਾਕਿਸਤਾਨ, ਮੈਕਸੀਕੋ ਸਮੇਤ 23 ਦੇਸ਼ਾਂ ਦੇ ਨਾਮ ਸ਼ਾਮਿਲ ਨੇ। ਰਿਪੋਰਟ ਮੁਤਾਬਕ ਇਹ 23 ਦੇਸ਼ ਗੈਰ ਕਾਨੂੰਨੀ ਨਸ਼ਾ ਤਸਕਰੀ ਤੇ ਗੈਰ ਕਾਨੂੰਨੀ ਨਸ਼ਾ ਬਣਾਉਣ ਲਈ ਜ਼ਿੰਮੇਵਾਰ ਨੇ। ਟਰੰਪ ਮੁਤਾਬਕ ਫੈਂਟਨਾਈਲ ਵਰਗੇ ਡਰੱਗ ਨੇ ਅਮਰੀਕਾ 'ਚ ਐਮਰਜੈਂਸੀ ਵਰਗੇ ਹਾਲਾਤ ਬਣਾ ਦਿੱਤੇ, ਜਿਸ ਕਰਕੇ ਪਬਲਿਕ ਹੈਲਥ ਸੰਕਟ ਦਾ ਕਾਰਨ ਬਣ ਰਿਹਾ ਹੈ ਅਤੇ 18 ਤੋਂ 44 ਸਾਲ ਦੇ ਅਮਰੀਕੀਆਂ ਦੀ ਮੌਤ ਦੀ ਮੁੱਖ ਵਜ੍ਹਾ ਇਹੀ ਹੈ।
ਟੈਰਿਫ ਵਾਰ ਤੋਂ ਬਾਅਦ ਟਰੰਪ ਨੇ ਚੀਨ ਨੂੰ ਫੈਂਟੇਨਾਈਲ ਡਰੱਗ ਦਾ ਸਭ ਤੋਂ ਵੱਡਾ ਅੱਡਾ ਦੱਸਿਆ, ਨਾਲ ਹੀ ਇਸ ਨੂੰ ਰੋਕਣ ਲਈ ਠੋਸ ਕਾਰਵਾਈ ਕਰਨ ਲਈ ਕਿਹਾ। ਰਿਪੋਰਟਸ ਮੁਤਾਬਕ ਅਮਰੀਕਾ 'ਚ ਹਰ ਸਾਲ 75,000 ਲੋਕਾਂ ਦੀ ਮੌਤ ਫੈਂਟੇਨਾਈਲ ਡਰੱਗ ਕਰਕੇ ਹੁੰਦੀ ਹੈ। ਇਸ ਦੀ ਓਵਰਡੋਜ਼ ਨਾਲ ਦਿਮਾਗ 'ਚ ਆਕਸੀਜਨ ਦੀ ਕਮੀ ਹੁੰਦੀ ਹੈ, ਜਿਸ ਤੋਂ ਬਾਅਦ ਵਿਅਕਤੀ ਕੋਮਾ ਚਲਾ ਜਾਂਦਾ ਹੈ ਜਾਂ ਉਸ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਦੇਸ਼ਾਂ ਨੂੰ ਡਰੱਗ ਪ੍ਰੋਡਕਸ਼ਨ ਡਿਕਲੇਅਰ ਕਰਨ ਤੇ ਅਮਰੀਕੀ ਵਿਦੇਸ਼ ਮੰਤਰਾਲੇ ਨੇ ਇਹ ਕਲੀਅਰ ਵੀ ਕੀਤਾ ਕਿ ਦੇਸ਼ ਦਾ ਨਾ ਹੋਣ ਦਾ ਮਤਲਬ ਇਹ ਨਹੀਂ ਕਿ ਉੱਥੋਂ ਦੀ ਸਰਕਾਰ ਡਰੱਗਸ ਖਿਲਾਫ ਕਾਰਵਾਈ ਨਹੀਂ ਕਰ ਰਹੀ। ਇੱਕ ਖਬਰ ਬਠਿੰਡਾ ਬਲਾਸਟ ਦੇ ਮੁਲਜ਼ਮ ਦੇ ਨਾਲ ਜੁੜੀ ਹੋਈ ਹੈ, ਜਿਸ ਨੂੰ 7 ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਪੁਲਿਸ ਵੱਲੋਂ ਉਸ ਨੂੰ ਕੋਰਟ 'ਚ ਪੇਸ਼ ਕੀਤਾ ਗਿਆ ਔਰ ਜੱਜ ਨੇ 7 ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜਣ ਦੇ ਹੁਕਮ ਦਿੱਤੇ ਨੇ। ਪਿਛਲੇ ਦਿਨੀ ਬਲਾਸਟ ਮਾਮਲੇ ਦੇ ਵਿੱਚ ਇਹ ਜ਼ਖਮੀ ਹੋਇਆ ਸੀ ਤੇ ਇਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਸੀ। ਤਾਂ ਕਿਉਂਕਿ ਕਾਫੀ ਜ਼ਖਮੀ ਸੀ, ਇਸ ਦਾ ਇੱਕ ਹੱਥ ਕੱਟਣਾ ਪਿਆ ਸੀ। ਤਾਂ ਅੱਜ ਪੁਲਿਸ ਨੇ ਇਸ ਨੂੰ ਬਠਿੰਡਾ ਕੋਰਟ ਦੇ ਵਿੱਚ ਪੇਸ਼ ਕਰਕੇ ਇਸ ਦਾ 7 ਦਿਨ ਦਾ ਰਿਮਾਂਡ ਹਾਸਲ ਕੀਤਾ ਹੈ। news18 ਦੀ ਖਬਰ ਤੇ ਮੋਹਰ ਲੱਗੀ ਹੈ ਔਰ ਐਸਐਸਪੀ ਬਠਿੰਡਾ ਨੇ ਕਨਫਰਮ ਕੀਤਾ ਕਿ ਇਹ ਨੌਜਵਾਨ ਗੁਰਪ੍ਰੀਤ ਸਿੰਘ ਜਿਸ ਦਾ ਨਾਮ ਹੈ, ਇਹ ਮਨੁੱਖੀ ਬੰਬ ਬਣਨ ਦੀ ਫਿਰਾਕ 'ਚ ਸੀ। ਇਸ ਗੱਲ ਦੀ ਪੁਸ਼ਟੀ ਹੋ ਚੁੱਕੀ ਹੈ। news18 ਨੇ ਪਹਿਲਾਂ ਇਹ ਖਬਰ ਦਿੱਤੀ ਸੀ ਸੂਤਰਾਂ ਦੇ ਹਵਾਲੇ ਤੋਂ ਕਿ ਮਨੁੱਖੀ ਬੰਬ ਬਣਨ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਹੜੀ ਬੈਲਟ ਦੇ ਵਿੱਚ ਉਹ ਜਿਹੜਾ ਵਿਸਫੋਟਕ ਪਦਾਰਥ ਸੀ ਉਸ ਨੂੰ ਫਿਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਸ ਵੇਲੇ ਇਹ ਧਮਾਕਾ ਹੋਇਆ ਔਰ ਬਾਅਦ ਦੇ ਵਿੱਚ ਉਸ ਦੀ ਸਾਫ਼ ਸਫਾਈ ਵੇਲੇ ਇਸ ਦਾ ਪਿਤਾ ਵੀ ਗੰਭੀਰ ਜ਼ਖਮੀ ਹੋ ਗਿਆ। ਹੁਣ ਪੁਲਿਸ ਨੇ ਇਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਔਰ 7 ਦਿਨ ਦਾ ਰਿਮਾਂਡ ਗੁਰਪ੍ਰੀਤ ਦਾ ਹਾਸਲ ਕੀਤਾ ਗਿਆ। ਤੇ ਫਰਕ ਤਾਂ ਪੈਂਦਾ ਹੈ ਚ ਫਿਲਹਾਲ ਹੈ ਨਾ ਇੱਕ ਛੋਟਾ ਜਿਹਾ ਕਮਰਸ਼ੀਅਲ ਬ੍ਰੇਕ।